ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦੋ ਵੀਡੀਓਜ਼ ਤੁਹਾਨੂੰ ਦਿਖਾਉਣ ਲੱਗਾ ਹਾਂ, ਜਿਸ ਨੂੰ ਵੇਖ ਕੇ ਤੁਹਾਨੂੰ ਵੀ ਬਹੁਤ ਗੁੱਸਾ ਆਏਗਾ ਤੇ ਸ਼ਰਮਸਾਰ ਵੀ ਹੋਵੋਗੇ ਕਿ ਆਖਿਰ ਗੁਰੂ ਘਰ ਦੇ ਅੰਦਰ ਬੈਠ ਕੇ, ਤਾਬਿਆਂ ਉੱਤੇ ਬੈਠ ਕੇ ਕੋਈ ਕਿੱਦਾਂ ਚੋਰੀ ਕਰ ਸਕਦਾ ਹੈ। ਕੁਝ ਪਾਠੀ ਅਜਿਹੇ ਵੀ ਹੁੰਦੇ ਨੇ ਜੋ ਬੈਠੇ ਤਾਂ ਤਾਬਿਆਂ ਤੇ ਹੁੰਦੇ ਨੇ, ਪਰ ਧਿਆਨ ਉਹਨਾਂ ਦਾ ਸਾਹਮਣੇ ਹੁੰਦਾ ਹੈ ਕਿ ਚੜਾਵਾ ਕਿੰਨਾ ਚੜਿਆ ਜਾ ਰਿਹਾ ਹੈ, ਤੇ ਅੱਖ ਬਚਾ ਕੇ ਉਹ ਪੈਸੇ ਚੱਕ ਕੇ ਆਪਣੀ ਜੇਬ 'ਚ ਪਾਉਂਦਿਆਂ ਵੀ ਸ਼ਰਮ ਨਹੀਂ ਕਰਦੇ। ਅਤੇ ਕੁਝ ਸੇਵਾਦਾਰ ਅਜਿਹੇ ਹੁੰਦੇ ਨੇ, ਜਿੱਦਾਂ ਹੀ ਸਮਾਗਮ ਮੁੱਕਦਾ ਹੈ ਤਾਂ ਪੈਸੇ ਗੋਲਕ ਦੇ ਵਿੱਚ ਪਾਉਣ ਦੇ ਚੱਕਰ 'ਚ ਗੋਲਕ ਦੇ ਕੋਲ ਜਾ ਕੇ ਬੈਠ ਜਾਂਦੇ ਨੇ ਤੇ ਉੱਤੋਂ ਉੱਤੋਂ ਸਾਰੀ ਮਾਇਆ ਚੱਕ ਕੇ ਗੋਲਕ ਦੇ ਵਿੱਚ ਪਾਉਣ ਦੀ ਬਜਾਏ ਆਪਣੀਆਂ ਜੇਬਾਂ ਭਰੀ ਜਾਂਦੇ ਨੇ। ਆਓ ਪਹਿਲਾਂ ਇਹ ਦੋਨੋਂ ਵੀਡੀਓਜ਼ ਦੇਖਦੇ ਹਾਂ, ਉਸ ਤੋਂ ਬਾਅਦ ਬਾਕੀ ਦੀ ਗੱਲਬਾਤ ਕਰਦੇ ਹਾਂ। ਗੁਰੂ ਪਿਆਰਿਓ, ਅਜਿਹੀ ਜਿਹੜੀ ਮਾਇਆ ਹੈ ਉਹ ਕਦੇ ਵੀ ਕਿਸੇ ਨੂੰ ਵੀ ਸੁੱਖ ਨਹੀਂ ਦੇ ਸਕਦੀ, ਕਿਉਂਕਿ ਸੰਗਤਾਂ ਨੇ ਗੁਰੂ ਘਰ ਦੇ ਅੰਦਰ ਆਪਣੀ ਦਸਵੰਧ ਜਿਹੜੀ ਚੜ੍ਹਾਈ ਹੁੰਦੀ ਹੈ, ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਜੋ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਮਾਇਆ ਭੇਟਾ ਕੀਤੀ ਹੁੰਦੀ ਹੈ, ਉਹ ਭਲਾਈ ਦੇ ਕਾਰਜਾਂ ਵਿੱਚ ਲੱਗਣੀ ਚਾਹੀਦੀ ਹੈ, ਗਰੀਬਾਂ ਦੇ ਕੰਮ ਆਉਣੀ ਚਾਹੀਦੀ ਹੈ, ਗਰੀਬ ਗੁਰਬਿਆਂ ਦੇ ਸਹਾਇਤਾ ਵਿੱਚ ਆਉਣੀ ਚਾਹੀਦੀ ਹੈ, ਲੰਗਰਾਂ ਦੇ ਕੰਮ ਲੱਗਣੀ ਚਾਹੀਦੀ ਹੈ। ਪਰ ਕੁਝ ਅਜਿਹੇ ਮਾਨਸਿਕਤਾ ਵਾਲੇ ਲੋਕ ਅੱਜ ਵੀ ਮੌਜੂਦ ਨੇ ਜੋ ਇਸ ਦਾਨ ਕੀਤੀ ਹੋਈ ਮਾਇਆ ਨੂੰ ਵੀ ਨਹੀਂ ਬਖਸ਼ਦੇ, ਜੋ ਦਾਨ ਪਾਤਰ ਦੇ ਉੱਤੇ ਵੀ ਹੱਥ ਸਾਫ਼ ਕਰਦਿਆਂ ਝਿਜਕ ਨਹੀਂ ਕਰਦੇ ਤੇ ਅਜਿਹੇ ਲੋਕਾਂ ਦਾ ਅੰਤ ਵੀ ਬਹੁਤ ਮਾੜਾ ਹੁੰਦਾ ਹੈ, ਕਿਉਂਕਿ ਇਹ ਮਾਇਆ ਤਾਂ ਹਰਾਮ ਦੀ ਕਮਾਈ ਨਾਲੋਂ ਵੀ ਬਹੁਤ ਜ਼ਿਆਦਾ ਮਾੜੀ ਹੈ, ਕਿਉਂਕਿ ਗੁਰੂ ਸਾਹਿਬ ਸਭ ਦੇਖ ਰਹੇ ਨੇ। ਉਹਨਾਂ ਦੀ ਹਜ਼ੂਰੀ ਦੇ ਵਿੱਚੋਂ ਤੁਸੀਂ ਜੇ ਮਾਇਆ ਚੋਰੀ ਕਰਦੇ ਹੋ ਤੇ ਉਹ ਮਾਇਆ ਆਪਣੇ ਨਿੱਜੀ ਕੰਮਾਂ ਵਾਸਤੇ ਵਰਤਦੇ ਹੋ, ਤਾਂ ਉਸ ਤੋਂ ਵੱਡਾ ਗੁਨਾਹ ਮੈਨੂੰ ਨਹੀਂ ਲੱਗਦਾ ਕੋਈ ਹੋ ਸਕਦਾ ਹੈ, ਜਿਸ ਦੀ ਪਰਮਾਤਮਾ ਵੀ ਤੁਹਾਨੂੰ ਕਦੀ ਮੁਆਫੀ ਨਹੀਂ ਦਿੰਦਾ। ਉਸ ਤੋਂ ਤਾਂ ਚੰਗਾ ਇਹ ਹੋਵੇ ਕਿ ਅਗਰ ਤੁਹਾਨੂੰ ਮਾਇਆ ਦੀ ਵਾਕਈ ਹੀ ਲੋੜ ਹੈ, ਜੇ ਤੁਸੀਂ ਜ਼ਰੂਰਤਮੰਦ ਹੋ, ਤਾਂ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਜਾਂ ਪ੍ਰਬੰਧਕਾਂ ਨੂੰ ਜਾਂ ਸੰਗਤਾਂ ਨੂੰ ਬੇਨਤੀ ਕਰਕੇ ਉਹਨਾਂ ਤੋਂ ਪੈਸਾ ਲੈ ਸਕਦੇ ਹੋ, ਪਰ ਕਿਰਪਾ ਕਰਕੇ ਗੁਰੂ ਘਰਾਂ ਦੇ ਵਿੱਚ ਬੈਠ ਕੇ, ਤਾਬਿਆਂ ਉੱਤੇ ਬੈਠ ਕੇ ਚੋਰੀਆਂ ਨਾ ਕਰੋ, ਪੂਰੀ ਕੌਮ ਦਾ ਸਿਰ ਨੀਵਾਂ ਨਾ ਕਰੋ। ਜੇ ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ 'ਚ ਤੁਸੀਂ ਵਿਅਕਤ ਕਰ ਹੀ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।